ਰੀਲਾਂ ਬਣਾ ਕੇ ਕੀ ਸਾਬਤ ਕਰਨਾ ਚਾਹੁੰਦੇ ਆ ਆਪਾਂ? ਕਿਤੇ ਇਕੱਲੇ ਰੀਲਾਂ ਵਿੱਚ ਹੀ ਰਹਿ ਗਏ ਹਾਂ? ਇਕੱਲੇ ਰੀਲਾਂ ਹੀ ਆਪਾਂ ਸੋਸ਼ਲ ਮੀਡੀਆ ਦਿਖਾ ਦਿੰਦੇ ਕਿ ਅਸੀਂ ਅਸੀਂ ਗਏ ਹਾਂ, ਆਹ ਸਾਡੀ ਰੀਲ ਬਣ ਗਈ ਹੈ, ਅਸੀਂ ਹੁਣ ਇੱਥੇ ਫੋਟੋਆਂ ਕਰਵਾ ਲਈਆਂ। ਆਪਾਂ ਉਹ ਸਮਾਂ ਯਾਦ ਕਰੋ ਜਿਨ੍ਹਾਂ ਨੇ ਇਹ ਸੇਵਾ, ਐਡੀ ਬੜੀ ਸੇਵਾ ਕੀਤੀ ਆ। ਆਪਾਂ ਦੂਰੋਂ ਨੇੜੇ ਆਉਂਦੇ ਹਾਂ, ਕਈ ਵਾਰ ਦੂਰੋਂ ਆਉਂਦੇ ਹਾਂ, ਸੰਗਤ ਆਪਣੀ ਯਾਦਗਾਰੀ ਖਾਤਰ ਫੋਟੋ ਲੈ ਜਾਂਦੀ ਆ ਕਿ ਹਾਂ ਇੱਕ ਫੋਟੋ ਲੈ ਕੇ ਜਾਓ, ਪਰ ਇਹ ਥੋੜ੍ਹੀ ਹੈ ਕਿ ਆਪਾਂ ਉੱਥੋਂ ਛਾਲਾਂ ਮਾਰ ਕੇ ਜਿਹੜੀ ਬਚੀ ਖੁਚੀ ਹਵੇਲੀ ਆਪਾਂ ਉਹਨੂੰ ਵੀ ਢਹਿ ਢੇਰੀ ਕਰੀਏ। ਜਿਹੜੇ todarmal ji ਨੇ ਐਡੀ ਵੱਡੀ ਸੇਵਾ ਆਪਣੀ ਸਾਰਾ ਹੀ ਧਨ ਦੌਲਤ ਆਪਣੀ ਬੱਚਿਆਂ ਅਤੇ ਮਾਤਾ ਜੀ ਵਾਸਤੇ ਨਿਛਾਵਰ ਕਰਤੀ ਸੀ, ਇਹਨਾਂ ਉਹਨਾਂ ਵਾਸਤੇ ਇਹ ਵੀ ਇੱਕ ਸੇਵਾ ਹੀ ਹੈ ਕਿ ਆਪਾਂ ਇਹਨਾਂ ਦੀ ਉਹਨਾਂ ਦੀ ਇੱਕ ਯਾਦ ਨੂੰ ਸਾਂਭ ਕੇ ਰੱਖ ਲਈਏ ਕਿ ਆਉਣ ਵਾਲੀ ਆਪਣੀ ਪੀੜ੍ਹੀ ਆਊਗੀ, ਆਉਣ ਵਾਲੀ ਉਹਨਾਂ ਵਾਸਤੇ ਇੱਕ ਇੱਕ ਪਤਾ ਤਾਂ ਲੱਗੂਗਾ ਕਿ ਹਾਂ ਬਈ ਹੈਗੇ ਸੀਗੇ ਟੋਡਰਮੱਲ, ਉਹਨਾਂ ਦੀ ਇੱਕ ਵਿਰਾਸਤ ਸੀਗੀ, ਉਹਨਾਂ ਦੇ ਇੱਕ ਇਤਿਹਾਸ ਸੀਗਾ।
ਆ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਦੀਵਾਨ ਟੋਡਰਮੱਲ ਦੀਆਂ ਹਵੇਲੀ ਦੀਆਂ ਨੇ। ਲਗਾਤਾਰ ਇੱਥੋਂ ਹੋਰ ਵੀ ਵੀਡੀਓਜ਼ ਤੁਹਾਡੇ ਤੱਕ ਲੈ ਕੇ ਆਏ ਹਾਂ, ਪਰ ਇੱਕ ਅਹਿਮ ਜ਼ਰੂਰੀ ਵੀਡੀਓ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ, ਕਿਉਂਕਿ ਆਉਂਦੇ ਦਿਨਾਂ ਵਿੱਚ ਸੰਗਤ ਨੇ ਹੋਰ ਵੀ ਇੱਥੇ ਆਉਣਾ। Punjab and Haryana High Court ਵੱਲੋਂ diwan todarmal jahaj hawali ਨੂੰ ਵਿਰਾਸਤੀ ਇਮਾਰਤ ਘੋਸ਼ਿਤ ਕੀਤਾ ਗਿਆ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਤੋੜ ਭੰਨ ਜਾਂ ਛੇੜਛਾੜ ਨਾ ਕਰੋ ਜੀ, ਇਸ ਨੂੰ ਕੋਈ ਵੀ ਨੁਕਸਾਨ ਪਹੁੰਚਾਉਣ ਵਾਲੇ ਵਿਅਕਤੀ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਕਾਰਵਾਈ ਹੋ ਸਕਦੀ ਹੈ। ਇਸ ਦੇ ਨਾਲ ਹੀ ਤਹਿ ਤਹਿਖਾਨੇ ਥੱਲੇ ਜਾਣ ਜਾਣਾ ਜਾਂ ਪੁਰਾਣੀਆਂ ਕੰਧਾਂ ਉੱਪਰ ਚੜ੍ਹਨਾ ਸਖਤ ਮਨ੍ਹਾ ਹੈ। ਜਿਹੜਾ ਸਟਰਕਚਰ ਜਿੱਥੇ ਆਗਿਆ, ਜਿਹੜਾ ਸਟਰਕਚਰ ਸਹੀ ਖੜਾ ਇਸ ਹਵੇਲੀ ਦਾ, ਉੱਥੇ ਆਗਿਆ ਵੀ ਹੈ ਜਾਣ ਦੀ, ਉੱਥੇ ਲੋਕ ਜਾ ਵੀ ਰਹੇ ਨੇ, ਉੱਥੇ ਤੁਸੀਂ ਆਰਾਮ ਦੇ ਨਾਲ ਜਾ ਕੇ ਫੋਟੋ ਵੀ ਕਰਵਾ ਸਕਦੇ ਹੋ। ਹਾਂ, ਪਰ ਜਿਹੜੀਆਂ ਛਾਲਾਂ ਮਾਰਨੀਆਂ ਜਾਂ ਹੋਰ ਤਰੀਕੇ ਦੀਆਂ ਅਸੀਂ ਇੱਥੇ ਦੇਖ ਰਹੇ ਸੀਗੇ, ਤਾਂ ਅਸੀਂ ਕਿਸੇ ਨੂੰ ਇੱਕ ਜਣੇ ਨੂੰ ਨਹੀਂ ਕਹਿਣਾ ਚਾਹੁੰਦੇ, ਕਿਉਂਕਿ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਆਉਂਦੀ ਹੈ, ਕਈ ਵਾਰੀ ਅਣਜਾਣੇ ਦੇ ਵਿੱਚ ਹੋ ਜਾਂਦਾ, ਪਰ ਧਿਆਨ ਰੱਖਿਆ ਜਾ ਸਕਦਾ ਇਹਨਾਂ ਚੀਜ਼ਾਂ ਦਾ ਜਿਹੜੀਆਂ ਨਾਜ਼ੁਕ ਨੇ, ਕਿਉਂਕਿ ਇਸ ਦੀ ਸਾਂਭ ਸੰਭਾਲ ਤਾਂ ਹੀ ਰਹਿ ਸਕਦੀ ਹੈ ਜੇ ਲੋਕ ਵੀ ਉਸ ਦੇ ਪ੍ਰਤੀ ਜ਼ਿੰਮੇਵਾਰ ਹੋਣਗੇ। ਤਾਂ ਜਿਹੜੀਆਂ ਨਾਜ਼ੁਕ ਜਿਹੜੀਆਂ ਜਗ੍ਹਾ ਨੇ, ਜਿੱਥੇ ਕੰਧਾਂ ਨੇ, ਜਿੱਥੇ ਮਨਾ ਕੀਤਾ ਹੋਇਆ ਪ੍ਰਸ਼ਾਸਨ ਦੇ ਵੱਲੋਂ, ਤਾਂ ਉਹਨਾਂ ਤੇ ਨਾ ਚੜ੍ਹਿਆ ਜਾਵੇ, ਉਹਨਾਂ ਤੇ ਛਾਲਾਂ ਮਾਰਨਾ ਜਾਂ ਇਸ ਤਰ੍ਹਾਂ ਦਾ ਕੁਝ ਵੀ ਨਾ ਕੀਤਾ ਜਾਵੇ, ਤਾਂ ਕਿ ਜਿਹੜੀ ਇਸ ਹਵੇਲੀ ਦੀ ਸਾਂਭ ਸੰਭਾਲ ਆ ਬਰਕਰਾਰ ਰਹਿ ਸਕੇ। ਮੇਰੇ ਨਾਲ ਸਿੰਘ ਸਾਹਿਬ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਟੋਡਰ ਦਮਾਲਮਲ ਦੀ ਹਵੇਲੀ ਹੈ ਜੋ ਪੁਰਾਤਨ ਹਵੇਲੀ ਹੈ, jahaj hawali ਜਿਹਨੂੰ ਵੀ ਆਪਾਂ ਕਹਿੰਦੇ ਹਾਂ। ਇੱਥੇ ਸੰਗਤਾਂ ਆਉਂਦੀਆਂ ਨੇ, ਸੰਗਤਾਂ ਆਪਣੇ ਵਿਚਾਰ ਆਪਣੇ ਦਰਸ਼ਨ ਕਰਨ ਲਈ ਹਵੇਲੀ ਦੇ ਆਉਂਦੀਆਂ ਨੇ।
ਸੰਗਤਾਂ ਨੂੰ ਇਹ ਚਰਨਾਂ ਦੇ ਵਿੱਚ ਬੇਨਤੀ ਕੀਤੀ ਜਾਂਦੀ ਹੈ, ਜੋ ਪ੍ਰਸ਼ਾਸਨ ਨੇ ਵੀ ਲਿਖਿਆ ਹੈ, ਜੋ ਸੰਗਤ ਜੋ ਇਸ ਨੂੰ ਸਾਂਭ ਸੰਭਾਲ ਕਰਦੇ ਨੇ ਉਹਨਾਂ ਨੇ ਵੀ ਇਹ ਬਕਾਇਦਾ ਲਿਖਿਆ ਹੋਇਆ ਕਿ ਇੱਥੇ ਆਓ, ਦਰਸ਼ਨ ਕਰੋ ਹਵੇਲੀ ਦੇ, ਹੈ ਨਾ। ਜੋ ਹਵੇਲੀ ਹੈ ਜਿਨ੍ਹਾਂ ਨੇ ਜਿਨ੍ਹਾਂ ਨੇ ਕਰਕੇ ਜਿਹੜੇ ਟੋਡਰ ਮ- ਦੀਵਾਨ ਮੱਲ ਨੇ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ mata gujri ji ਕੌਰ ਵਾਸਤੇ ਇਤਨੀ ਸੇਵਾ ਕਰੀ ਆ, ਉਹਨਾਂ ਦੀ ਜੇ ਜਿਹੜੀ ਜਿਹੜੀ ਹਵੇਲੀ ਹੈ ਜਿਹੜੀ ਹੁਣ ਪੁਰਾਤਨ ਹੋਣ ਕਰਕੇ ਢਹਿ ਢੇਰੀ ਹੋ ਜਾ ਰਹੀ ਆ, ਉਹਦੀ ਸਾਂਭ ਸੰਭਾਲ ਵੀ ਹੋ ਰਹੀ ਆ। ਪਰ ਪਰ ਆਪਣੇ ਜਿਹੜੇ ਇਹਨਾਂ ਦੇ ਦਰਸ਼ਨ ਕਰਨ ਵਾਸਤੇ ਸੰਗਤ ਆਉਂਦੀ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਆਓ ਦਰਸ਼ਨ ਕਰੋ, ਪਰ ਜੋ ਇੱਥੇ ਆ ਕੇ ਛਾਲਾਂ ਮਾਰਦੇ ਨੇ ਬਕਾਇਦਾ, ਇਹ ਵੈਸੇ ਵੀ ਹਵੇਲੀ ਢਹਿ ਰਹੀ ਆ, ਉਹਨੂੰ ਹੋਰ ਜ਼ਿਆਦਾ ਨੁਕਸਾਨ ਪਹੁੰਚਾ ਰਹੇ ਨੇ। ਉਹਨਾਂ ਦੇ ਅਪੀਲ ਕਰਦੇ ਆ ਕਿ ਉਹਨਾਂ ਸੰਗਤਾਂ ਦੇ ਵਿੱਚ ਕਿ ਆਓ ਦਰਸ਼ਨ ਕਰੋ। ਇਹ ਜਿਹੜੇ ਸੋਸ਼ਲ ਮੀਡੀਆ ਜਿਵੇਂ ਆਪਾਂ ਰੀਲਾਂ ਬਣਾਉਣਾ, ਇਹ ਦੇਖੋ ਇਹ ਜਿਹੜਾ ਹਫ਼ਤਾ ਹੈ ਸ਼ੋਕ ਦਾ ਹੈ, ਠੀਕ ਹੈ। ਇਹਦੇ ਵਿੱਚ ਆਪਾਂ ਰੀਲਾਂ ਬਣਾ ਕੇ ਕੀ ਸਾਬਤ ਕਰਨਾ ਚਾਹੁੰਦੇ ਹਾਂ? ਆਪਾਂ ਕਿਤੇ ਇਕੱਲੇ ਰੀਲਾਂ ਵਿੱਚ ਹੀ ਰਹਿ ਗਏ ਹਾਂ? ਇਕੱਲੇ ਰੀਲਾਂ ਹੀ ਆਪਾਂ ਸੋਸ਼ਲ ਮੀਡੀਆ ਦਿਖਾ ਦਿੰਦੇ ਕਿ ਅਸੀਂ ਅਸੀਂ ਗਏ ਹਾਂ, ਆਹ ਸਾਡੀ ਰੀਲ ਬਣ ਗਈ ਹੈ, ਅਸੀਂ ਹੁਣ ਇੱਥੇ ਫੋਟੋਆਂ ਕਰਵਾ ਲਈਆਂ। ਆਪਾਂ ਉਹ ਸਮਾਂ ਯਾਦ ਕਰੋ ਜਿਨ੍ਹਾਂ ਨੇ ਇਹ ਸੇਵਾ, ਐਡੀ ਵੱਡੀ ਸੇਵਾ ਕੀਤੀ ਆ, ਜਿਨ੍ਹਾਂ ਨੇ ਜਿਨ੍ਹਾਂ ਦੇ ਸਦਕਾ ਅੱਜ ਆਪਾਂ ਇੱਥੇ ਖੜ੍ਹੇ ਹਾਂ, ਆਪਣੇ ਸਿਰਾਂ 'ਤੇ ਪੱਗਾਂ ਸਜੀਆਂ ਨੇ, ਆਪਾਂ ਦਰਸ਼ਨ ਦੀਦਾਰੇ ਕਰਨ ਆਉਂਦੇ ਹਾਂ ਜਿਨ੍ਹਾਂ ਖਾਤਰ, ਉਹਨਾਂ ਨੂੰ ਨਤਮਸਤਕ ਹੋਵੋ, ਉਹਨਾਂ ਦੇ ਅਰਦਾਸ ਵਿੱਚ ਸ਼ਾਮਿਲ ਹੋਵੋ, ਨਾ ਕਿ ਆਪਾਂ ਇੱਥੇ ਆ ਕੇ ਰੀਲਾਂ ਬਣਾਈਏ, ਇੱਥੇ ਆ ਕੇ ਜਿਹੜੀ ਬਚੀ ਕੁਚੀ ਹਵੇਲੀ ਆ ਉਹਨੂੰ ਬਚਾਈਏ, ਠੀਕ ਆ।
ਜੀ। ਖਾਸ ਤੌਰ ਤੇ ਇਹ ਵੀ ਕਿ ਜੀ ਕਿਸੇ ਨੇ ਯਾਦਗਾਰੀ ਫੋਟੋ ਖਿੱਚਣੀ ਹੈ, ਸਹਿਜ ਤਰੀਕੇ ਦੇ ਨਾਲ, ਸਹਿਜਤਾ ਦੇ ਨਾਲ ਖਿੱਚੀ ਜਾ ਸਕਦੀ ਹੈ ਕਿ ਤੁਸੀਂ ਠੀਕ ਆ ਉਹ ਯਾਦ ਸੰਭਾਲ ਕੇ ਵੀ ਰੱਖਣਾ ਚਾਹੁੰਦੇ, ਪਰ ਇੱਕ ਤਰੀਕੇ ਦੇ ਨਾਲ ਚੀਜ਼ਾਂ ਹੋਣ ਤਾਂ।
ਹਾਂ, ਇੱਕ ਤਰੀਕਾ ਹੁੰਦਾ, ਫੋਟੋ ਖਿੱਚੋ ਯਾਦਗਾਰੀ। ਆਪਾਂ ਦੂਰੋਂ ਨੇੜੇ ਆਉਂਦੇ ਹਾਂ, ਕਈ ਵਾਰ ਦੂਰੋਂ ਆਉਂਦੇ ਹਾਂ, ਸੰਗਤ ਆਪਣੀ ਯਾਦਗਾਰੀ ਖਾਤਰ ਫੋਟੋ ਲੈ ਜਾਂਦੀ ਆ ਕਿ ਹਾਂ ਇੱਕ ਫੋਟੋ ਲੈ ਕੇ ਜਾਓ, ਪਰ ਇਹ ਥੋੜ੍ਹੀ ਹੈ ਕਿ ਆਪਾਂ ਉੱਥੋਂ ਛਾਲਾਂ ਮਾਰ ਕੇ ਜਿਹੜੀ ਬਚੀ ਖੁਚੀ ਹਵੇਲੀ ਆਪਾਂ ਉਹਨੂੰ ਵੀ ਢਹਿ ਢੇਰੀ ਕਰੀਏ। ਆਪਾਂ ਸੰਗਤ ਦੇ ਬੇ ਚਰਨਾਂ 'ਚ ਬੇਨਤੀ ਕਰਦੇ ਹਾਂ, ਦੁਬਾਰਾ ਤੋਂ ਫਿਰ ਬੇਨਤੀ ਕਰਦੇ ਹਾਂ, ਆਓ ਫੋਟੋ ਖਿਚਾਓ, ਪਰ ਉਸਦਾ ਨੁਕਸਾਨ ਨਾ ਕਰੋ, ਨੁਕਸਾਨ ਤੋਂ ਬਚਾਓ।
ਜੀ ਜੀ ਬਿਲਕੁਲ, ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਵਾਹਿਗੁਰੂ ਖਾਲਸਾ।
ਤਾਂ ਜਿਸ ਤਰ੍ਹਾਂ ਸਿੰਘ ਸਾਹਿਬ ਵੀ ਇੱਥੇ ਉਹਨਾਂ ਨੇ ਆਪਣੀ ਗੱਲ ਰੱਖੀ ਹੈ, ਅਸੀਂ ਵੀ ਕਾਫੀ ਵਕਤ ਦੇ ਦੇਖ ਰਹੇ ਸੀ, ਪਰ ਅਸੀਂ ਪਾਰਟੀਕੂਲਰ ਕਿਸੇ ਨੂੰ ਸਵਾਲ ਵੀ ਕਰ ਸਕਦੇ ਸੀਗੇ ਕਿ ਕਿਸੇ ਨੂੰ ਕਿ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ, ਪਰ ਜਿਹੜੇ ਸਾਰੇ ਇੱਥੇ ਆਸਥਾ ਤੇ ਸ਼ਰਧਾ ਦੇ ਨਾਲ ਆਏ ਨੇ, ਇਸ ਕਰਕੇ ਸਾਡੇ ਵੱਲੋਂ ਕਿਸੇ ਨੂੰ ਕੋਈ ਸਵਾਲ ਨਹੀਂ ਕੀਤਾ ਗਿਆ। ਤਾਂ ਅਸੀਂ ਇਹ ਸਿਰਫ ਜਾਣਕਾਰੀ ਦੇ ਲਈ ਔਰ ਇਸ ਹਵੇਲੀ ਦੀ, ਇਸ ਵਿਰਾਸਤ ਦੀ ਸਾਂਭ ਸੰਭਾਲ ਦੇ ਲਈ ਇਹ ਵੀਡੀਓ ਸਿਰਫ ਸਾਂਭ ਸੰਭਾਲ ਦੇ ਲਈ ਜਿਹੜੀ ਤਾਂ ਕਿ ਜਿਹੜੇ ਆਉਂਦੇ ਦਿਨਾਂ ਦੇ ਵਿੱਚ ਕੋਈ ਹੋਰ ਇਸ ਤਰ੍ਹਾਂ ਦਾ ਜਿਹੜਾ ਜ਼ਿਆਦਾ ਇਕੱਠ ਹੋਣਾ ਤਾਂ ਇਸ ਤਰ੍ਹਾਂ ਦਾ ਨਾ ਸਾਹਮਣੇ ਆਵੇ, ਤਾਂ ਸਿਰਫ ਇਸੇ ਕਰਕੇ ਤੁਹਾਡੇ ਤੱਕ ਲੈ ਕੇ ਆਏ ਹਾਂ ਕਿ ਜਿਹੜੀ ਵਡਮੁੱਲੀ ਕੌਮੀ ਵਿਰਾਸਤ ਹੈ ਉਸ ਨੂੰ ਸਾਰੇ ਹੀ ਸਾਂਭਣ ਦੇ ਵਿੱਚ ਆਪਣਾ ਜ਼ਿੰਮੇਵਾਰੀ ਦੇਣਗੇ ਤਾਂ ਹੀ ਇਹ ਸਾਂਭੀ ਜਾ ਸਕਦੀ ਹੈ, ਕਿ ਸਦੀਆਂ ਤੱਕ ਰਹਿਣਾ, ਕਿਉਂਕਿ ਪਹਿਲਾਂ ਵੀ ਤਿੰਨ ਸੌ ਚਾਰ ਸੌ ਸਾਲ ਜਿਹੜੀ ਪੁਰਾਣੀ ਇਹ ਇਮਾਰਤ ਹੈ, ਤਾਂ ਹੁਣ ਕਿੰਨੇ ਸੌ ਸਾਲ ਇਹਨੇ ਰਹਿਣਾ। ਤਾਂ ਉਹ ਇਹੀ ਹੈ ਕਿ ਜਿਹੜਾ ਇਹਦੀ ਸਾਂਭ ਸੰਭਾਲ ਦੇ ਲਈ ਜਿੱਥੇ ਸਰਕਾਰ, ਪ੍ਰਸ਼ਾਸਨ ਦੀ ਜਾਂ ਐਸ ਜੀ ਪੀ ਸੀ ਨੂੰ ਲੋਕ ਕਹਿ ਦਿੰਦੇ ਨੇ ਉਹਨਾਂ ਦੀ ਜ਼ਿੰਮੇਵਾਰੀ ਹੈ, ਤਾਂ ਕੁਝ ਜ਼ਿੰਮੇਵਾਰੀ ਜਿਹੜੀ ਲੋਕਾਂ ਦੀ ਵੀ ਬਣਦੀ ਹੈ ਉਹ ਵੀ ਸਾਰਿਆਂ ਨੂੰ ਲੈਣੀ ਚਾਹੀਦੀ ਹੈ।
ਸੰਗਤ ਦੀ ਵੀ ਬੇਨਤੀ ਹੈ, ਐਸ ਜੀ ਪੀ ਸੀ ਦੀ ਵੀ ਬੇਨਤੀ ਹੈ ਕਿ ਇੱਧਰ ਧਿਆਨ ਦਿੱਤਾ ਜਾਵੇ। ਇਹ ਵੀ ਇੱਕ ਵਡਮੁੱਲੀ ਮਤਲਬ ਕਹਿ ਦਈਏ ਇੱਕ ਆਪਣੀ ਵੱਡਮੁੱਲੀ ਇਮਾਰਤ ਆ, ਠੀਕ ਹੈ, ਵਿਰਾਸਤ ਆ, ਇਹਦੀ ਸਾਂਭ ਸੰਭਾਲ ਹੋਣੀ ਚਾਹੀਦੀ ਹੈ।
ਇਸ ਦੀ ਸਾਂਭ ਇਸ ਦੀ ਵਿਰਾਸਤ ਦੇ ਲਈ ਹੋਰ ਕਦਮ ਤੁ- ਅ, ਕਹਿ ਚੁੱਕੇ ਜਾ
ਹੋਰ ਵੀ ਕਦਮ ਚੁੱਕਣੇ ਚਾਹੀਦੇ। ਹਾਂਜੀ, ਦੂਰੋਂ ਨੇ ਜੇ ਵਿਦੇਸ਼ਾਂ ਦੇ ਵਿੱਚ ਵੀ ਆਪਣੇ ਸਿੰਘ ਆਪਣੇ ਵਿੱਚ ਵਿਦੇਸ਼ਾਂ ਦੇ ਵਿੱਚ ਵੀ ਸੰਗਤ ਵਿਚਰਦੀ ਆ, ਹੋਰ ਚੀਜ਼ਾਂ ਤੋਂ ਅਵਾਇਡ ਹੋ ਕੇ ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦਿੱਤਾ ਜਾਵੇ। ਇਹ ਵੀ ਸੰਗਤ, ਇਹ ਵੀ ਇੱਕ ਸੇਵਾ ਹੀ ਹੈ। ਜਿਹੜੇ todarmal ji ਨੇ ਐਡੀ ਵੱਡੀ ਸੇਵਾ ਆਪਣੀ ਸਾਰਾ ਹੀ ਧਨ ਦੌਲਤ ਆਪਣੀ ਬੱਚਿਆਂ ਅਤੇ ਮਾਤਾ ਜੀ ਵਾਸਤੇ ਨਿਸ਼ਾਵਰ ਕਰਤੀ ਸੀ, ਇਹਨਾਂ ਉਹਨਾਂ ਵਾਸਤੇ ਇਹ ਵੀ ਇੱਕ ਸੇਵਾ ਹੀ ਹੈ ਕਿ ਆਪਾਂ ਇਹਨਾਂ ਦੀ ਉਹਨਾਂ ਦੀ ਇੱਕ ਯਾਦ ਨੂੰ ਸਾਂਭ ਕੇ ਰੱਖ ਲਈਏ ਕਿ ਆਉਣ ਵਾਲੀ ਆਪਣੀ ਪੀੜ੍ਹੀ ਹੋਊਗੀ ਆਉਣ ਵਾਲੀ, ਉਹਨਾਂ ਵਾਸਤੇ ਇੱਕ ਇੱਕ ਪਤਾ ਤਾਂ ਲੱਗੂਗਾ ਕਿ ਹਾਂ ਬਈ ਹੈਗੇ ਸੀਗੇ todarmal, ਉਹਨਾਂ ਦੀ ਇੱਕ ਵਿਰਾਸਤ ਸੀਗੀ, ਉਹਨਾਂ ਦੇ ਇੱਕ ਇਤਿਹਾਸ ਸੀਗਾ। ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਬਹੁਤ ਧੰਨਵਾਦ।